ਜੇ ਅਸੀਂ ਕਮਾਈ ਕਰਕੇ ਪੈਸਾ ਬਣਾਵਾਂਗੇ ਨਾ, ਉਹ ਸਾਨੂੰ ਪੈਸਾ ਲਾਉਣ ਦਾ ਪਤਾ ਲੱਗ ਜਾਂਦਾ ਵੀ ਅਸੀਂ ਪੈਸਾ ਲਾਈਏ ਕਿਵੇਂ। ਜਦੋਂ ਕਿਸੇ ਨੂੰ ਮੁਫਤ ਪੈਸਾ ਬਣਨ ਲੱਗ ਜੇ, ਉਦੋਂ ਮੁਸ਼ਕਲ ਹੋ ਜਾਂਦਾ।
ਤੁਹਾਨੂੰ ਕੀ ਲੱਗਦਾ ਜੀ, ਪੁੱਤ ਨੂੰ ਲਾਡ ਕਿੰਨਾ ਕੁ ਜ਼ਰੂਰੀ ਆ? ਜਿਵੇਂ ਬਜ਼ੁਰਗ ਲਾਡ ਦਿੰਦੇ ਆ, ਕਿੰਨਾ ਕੁ ਜ਼ਰੂਰੀ ਆ ਤੇ ਲੋੜ ਤੋਂ ਵੱਧ ਕਿੰਨਾ ਕੁ ਹਾਨੀਕਾਰਕ ਹੋ ਸਕਦਾ ਹੈ?
ਇਹਨੂੰ ਅੱਗੇ ਜੇ ਜਿਹੜਾ ਸਮਾਂ ਸੀ ਨਾ, ਜੇ ਕਿਸੇ ਬੱਚੇ ਨੂੰ ਪੈਰਾਂ 'ਚ ਜੁੱਤੀ ਪਾਉਣੀ ਹੈ ਜਾਂ ਕਿਤੇ ਮੇਲੇ 'ਚ ਮੇਲੇ ਮਸ਼ਹਿਰੇ ਜਾਣਾ, ਕੋਈ ਕੱਪੜਾ ਬਣਾਉਣਾ, ਤੇ ਉਹਨੂੰ ਮੇਰੇ ਖਿਆਲ ਆ ਵੀ ਪੰਜ ਚਾਰ ਵੀ ਨਾ ਰੋਣਾ ਪੈਂਦਾ ਸੀਗਾ, ਬਾਪੂ ਮੈਨੂੰ ਆਹ ਚੀਜ਼ ਲਿਆ ਦੇ, ਬਾਪੂ ਮੈਨੂੰ ਆਹ ਚੀਜ਼ ਲਿਆ ਦੇ।
ਹੂੰ
ਹੁਣ ਬਾਪੂ ਲਿਆ ਕੇ ਤਾਂ ਦਿੰਦਾ ਸੀਗਾ, ਪਰ ਉਹਨੂੰ ਨਾ ਕੋਈ ਸਮਾਂ ਲੱਗ ਜਾਂਦਾ ਸੀਗਾ।
ਹੂੰ
ਤੇ ਜਿਹੜਾ ਉਹ ਬੱਚਾ ਸੀ ਨਾ, ਉਹਦੀ ਸਹਿਣ ਸ਼ਕਤੀ ਵੱਧ ਜਾਂਦੀ ਸੀ। ਕੋਈ ਨਹੀਂ ਬਾਪੂ ਸਵੇਰੇ ਲਿਆ ਦੂ, ਕੋਈ ਨਹੀਂ ਬਾਪੂ ਪਰਸੋਂ ਲਿਆ ਦੂ, ਖੀਰੀ ਬਾਪੂ ਨੂੰ ਤਾਂ ਲਿਆ ਕੇ ਦੇਣਾ, ਉਹਦਾ ਬੱਚਾ ਹੈ, ਉਹਦਾ ਲਾਡ ਹੈ। ਤੇ ਜਿਹੜਾ ਹੁਣ ਦਾ ਸਮਾਂ ਆ ਗਿਆ, ਜੇ ਤਾਂ ਬੱਚੇ ਨੇ ਅੱਜ ਚੀਜ਼ ਮੰਗ ਲਈ, ਬਾਪੂ ਮੈਂ ਫਲਾਨੀ ਚੀਜ਼ ਹੈ, ਜੇ ਤਾਂ ਤੁਰਤ ਕੱਢ ਕੇ ਜੇਬ ਚੋਂ ਦੇਤੀ ਫੇਰ ਤਾਂ ਠੀਕ ਹੈ, ਤੇ ਨਹੀਂ ਫਿਰ ਉਹ ਬਾਪੂ ਨਹੀਂ।
ਹੂੰ ਹਾਂ।
ਅੱਛਾ, ਜਿਹੜੀ ਅੱਜ ਪੂਰੀ ਲੋੜ ਕਰਨ ਲੱਗ ਗਏ ਮਾਪੇ ਬੱਚਿਆਂ ਦੀ, ਮੂੰਹ ਚੋਂ ਗੱਲ ਕੱਢਣ ਸਾਰ ਉਹਦੀ ਪੂਰੀ ਕਰ ਦੇਣੀ। ਜਿੱਦੇ ਉਹਨੂੰ ਚੀਜ਼ ਉਹ ਨਹੀਂ ਮਿਲਦੀ, ਫਿਰ ਉਹ ਤੋਂ ਸਹਿਣ ਸ਼ਕਤੀ ਨਹੀਂ ਹੁੰਦੀ।
ਜੀ।
ਉਹ ਕੋਈ ਨਾ ਕੋਈ ਸ਼ਬਦ ਗਲਤ ਬੋਲੂ ਜਾਂ ਕੋਈ ਹੋਰ ਹੋਰ ਗੱਲ ਕਰੂਗਾ, ਉਹਦੀ ਸਹਿਣ ਸ਼ਕਤੀ ਗਲਤ ਹੋ ਗਈ।
ਹੂੰ
ਮੈਂ ਕਹਿੰਦਾ ਵੀ ਹੁਣ ਵੀ ਜਿਹੜਾ ਸਿਆਣਾ ਪਰਿਵਾਰ ਹੈ, ਜਿਹੜਾ ਕੋਈ ਸੋਚਣ ਵਾਲਾ ਬੰਦਾ ਹੈ, ਬਜ਼ੁਰਗ ਮਾਂ ਪਿਓ ਆ, ਹੁਣ ਜਿਹੜੇ ਹੁਣ ਤੁਹਾਡੇ ਵਰਗੇ ਤੀਹ ਤੀਹ ਪੈਂਤੀ ਪੈਂਤੀ ਸਾਲ ਦੇ ਮੁੰਡੇ ਆ, ਉਹ ਮਾਂ ਪਿਓ ਬਣੇ ਹੋਏ ਆ, ਉਹ ਵੀ ਜੇ ਬੱਚੇ ਨੂੰ ਦੋ ਵੇਰੀ ਥੋੜ੍ਹਾ ਜਿਹਾ ਰੋਕ ਤੇ ਟੋਕ ਲੈਣਗੇ ਨਾ, ਉਹਦੇ ਕੋਈ ਅੱਠ ਪਹਿਰ ਚਾਰ ਪਹਿਰ ਲੰਘਾ ਦੇਣਗੇ ਚੀਜ਼ ਲਿਆਉਣ ਤੋਂ, ਉਹਦੀ ਕੋਈ ਸਹਿਣ ਸ਼ਕਤੀ ਵੱਧ ਜੂਗੀ।
ਜੀ।
ਪਹਿਲੇ ਬੋਲ ਚੀਜ਼ ਬੱਚੇ ਨੂੰ ਨਾ ਦਿਓ, ਜਿੱਦੇ ਉਹਨੂੰ ਨਾ ਮਿਲੀ ਉਹਦੇ ਉਸ ਤੋਂ ਝੱਲ ਨਹੀਂ ਹੁੰਦੀ ਗੱਲ ਉਹ।
ਬਾਕੀ ਬਾਪੂ, ਜਿਵੇਂ ਮੰਨ ਲਓ ਚੀਜ਼ ਲੈ ਵੀ ਦਿੱਤੀ ਤੇ ਉਹਦੀ ਕਦਰ ਨਹੀਂ ਹੁੰਦੀ ਵੀ ਜੇ ਆਪਾਂ ਪਹਿਲੇ ਬੋਲ ਚੀਜ਼ ਦੇਤੀ ਕਿਸੇ ਨੂੰ, ਮੈਨੂੰ ਨਹੀਂ ਲੱਗਦਾ ਉਹ ਕਦਰ ਪਾਉਂਦਾ ਹੋਊਗਾ ਬੰਦਾ।
ਹਾਂ, ਨਹੀਂ ਪੈਂਦੀ, ਬਿਲਕੁਲ ਸਹੀ ਗੱਲ ਹੈ।
ਹੂੰ
ਅਸੀਂ ਆਪ ਤੀਹ ਤੀਹ ਪੈਂਤੀ ਪੈਂਤੀ ਸਾਲ ਦੇ ਹੋ ਗਏ ਜਦੋਂ ਸਾਈਕਲ ਲਿਆ, ਤੇ ਅੱਜ ਬੱਚਾ ਵੇਖ ਲਓ ਵੀ ਅੱਜ ਅਸੀਂ ਜਦੋਂ ਬੱਚਾ ਮਾੜਾ ਜਿਹਾ ਵੀ ਉਹ ਤੋਂ ਆਪਣੇ ਆਪ ਤਾਂ ਹਜੇ ਬੈਠਾ ਨਹੀਂ ਜਾਂਦਾ ਹੁੰਦਾ, ਅਸੀਂ ਬੈਠ ਨਹੀਂ ਉਹ 'ਤੇ ਲਾਉਣੇ।
ਹੂੰ।
ਫਰਕ ਬਾਹਲਾ ਪੈ ਗਿਆ, ਤਾਂ ਜ਼ਮੀਨ ਅਸਮਾਨ ਦਾ ਫਰਕ ਪੈ ਗਿਆ। ਅੱਜ ਤੋਂ ਜਿਹੜਾ ਪਹਿਲਾ ਸਮਾਂ ਸੀਗਾ, ਉਦੋਂ ਤਾਂ ਬਹੁਤ ਹੀ ਸਮਾਂ ਭਿਆਨਕ ਸੀ। ਗਿਣਤੀ ਦੇ ਹੀ ਇੱਕ ਦੋ ਸਾਈਕਲ ਸੀ ਸਾਡੇ ਪਿੰਡ ਦੇ ਵਿੱਚ, ਕਿ ਸਾਨੂੰ ਆਮ ਤਾਂ ਕਿੱਥੇ ਮਿਲਣਾ ਸੀ ਕਿਸੇ ਕੋਲੋਂ। ਅਸੀਂ ਤੀਹ ਤੀਹ ਬੱਤੀ ਬੱਤੀ ਸਾਲ ਦੇ ਹੋ ਗਏ ਜਦੋਂ ਅਸੀਂ ਸਾਈਕਲ ਹੀ ਲਿਆ ਸੀਗਾ।
ਨੌਜਵਾਨ ਜਿਵੇਂ ਸਾਡੇ ਵਰਗੇ ਪਹਿਲਾਂ ਦੇ ਸਮੇਂ ਦੇ ਵਿੱਚ ਐ ਸੁਣਦੇ ਹੁੰਦੇ ਸੀ ਵੀ ਗੱਲਾਂ ਕਰਦੇ ਬਜ਼ੁਰਗਾਂ ਨੂੰ, ਕਹਿੰਦੇ ਸੀ ਵੀ ਬਾਪੂ ਕਹਿੰਦੇ ਸੀਗੇ, ਹਨਾ, ਆਪ ਤੋਂ ਵੱਡੇ ਨੂੰ, ਬਜ਼ੁਰਗ ਨੂੰ।
ਹਾਂ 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 ਹਾਂ
ਤੇ ਹੁਣ ਜਿਵੇਂ ਬੁੜਾ ਚੱਲਿਆ ਗਾ, ਸਾਡਾ ਬੁੜਾ ਜਾਂ ਤੁਹਾਡੇ ਵਾਲਾ ਬੁੜਾ, ਤੁਹਾਨੂੰ ਲੱਗਦਾ ਨਹੀਂ ਗਾ ਵੀ ਪਹਿਲਾਂ ਦੇ ਨਾਲੋਂ ਜਿਹੜਾ ਹੈਗਾ ਹੁਣ ਬਹੁਤ ਵੱਖਰਾਪਣ ਆ ਚੁੱਕਿਆ ਹੈਗਾ ਨੌਜਵਾਨੀ 'ਚ?
ਹਾਂ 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 ਪੂਰੇ ਫਰਕ ਪੈ ਗਿਆ ਇਹ 'ਚ ਤਾਂ। ਇਹ ਤਾਂ ਗੱਲ ਇਹ ਤਾਂ ਗੱਲ ਕਹਿਣ ਵਾਲੀ ਨਹੀਂ।
ਹੂੰ
ਇਹ ਤਾਂ ਸਾਡੇ ਮੋਬਾਈਲਾਂ ਦਾ ਕੰਮ ਚੱਲਿਆ ਵਾ। ਰਿਸ਼ਤੇਦਾਰ ਆ ਜਾਣ ਤੇ ਜਵਾਕਾਂ ਦੇ ਕੋਲੇ ਮੋਬਾਈਲ ਹੈ, ਉਹ ਅੱਵਲ ਤਾਂ ਗਏ ਨੂੰ ਬੁਲਾਉਂਦੇ ਨਹੀਂ, ਜੇ ਬੁਲਾਉਣਗੇ ਤਾਂ ਪੰਜ ਸੱਤ ਨਾ ਐਂ ਵੇ ਠਹਿਰ ਕੇ ਤੇ ਫੇਰ ਆਖਣਗੇ ਫਲਾਨਾ ਮਾਮਾ ਸੀ ਜਾਂ ਫੁੱਫੜ ਸੀ। ਉਹ ਵੀ ਕੇਰਾਂ ਹੀ ਗੱਲ ਕਰਨੀ ਹੈ, ਕੋ ਮੁੜ ਕੇ ਉਹਦਾ ਪਿਆਰ ਬਾਹਲਾ ਫੇਰ ਉਹਨੂੰ ਫੇਰ ਫੜ ਲੈਂਦੇ ਆ।
ਹੂੰ। ਹੂੰ।
ਇਹ ਵੀ ਸਾਡੇ ਲੋਕਾਂ ਦੇ ਵਿੱਚ ਰੁਝਾਨ ਥੋੜ੍ਹਾ ਜਿਹਾ ਬਹੁਤ ਬਾਹਲਾ ਵੱਧ ਗਿਆ। ਮੇਰੇ ਖਿਆਲ ਦੇ ਵਿੱਚ ਤਾਂ ਪੈਰੋਂ ਪੈਰ ਇਹ ਕੁਛ ਵਧੂਗਾ ਹੀ, ਮੈਨੂੰ ਘਟਦਾ ਨਹੀਂ ਦਿੰਦਾ। ਤੇ ਪਰ ਇਹ ਜਿਹੜਾ ਸਮਾਂ ਹੈ ਇਹਨਾਂ ਬੱਚਿਆਂ ਵਾਸਤੇ ਆਉਣ ਵਾਲਾ ਭਵਿੱਖ ਹੈ, ਇਹ ਠੀਕ ਨਹੀਂ ਗਾ ਜੇ ਇਹਦੇ 'ਤੇ ਇੰਨਾ ਅਸਰ ਕਰੀ ਜਾਣਗੇ ਤਾਂ। ਇਹ ਕੰਮ 'ਚ ਇਹਦਾ ਘੱਟ ਧਿਆਨ ਹੈ, ਇਸ ਪਾਸੇ ਵੱਧ ਧਿਆਨ ਹੈ।
ਕਿੰਨੀਆਂ ਪੜ੍ਹਿਆ ਬਾਪੂ ਫਿਰ?
ਨਹੀਂ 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 ਪੜ੍ਹੇ, ਜਮਾਂ ਹੀ ਨਹੀਂ ਪੜ੍ਹੇ।
ਜਮਾਂ ਹੀ। ਤੇ ਫਿਰ ਬਾਪੂ ਮੈਂ ਦੇਖਿਆ ਸੀਗਾ ਤੁਸੀਂ ਉਹ ਲਿਖੀ ਵੀ ਜਾਂਦੇ ਆ, ਪੜ੍ਹੀ ਵੀ ਜਾਂਦੇ ਆ।
ਉਹ ਲਿਖੀ ਫਿਰ ਇਉਂ ਆ ਨਾ, ਉਹ ਫਿਰ ਅਭਿਆਸ ਹੋ ਜਾਂਦਾ ਉਹੋ ਜਿਹਾ, ਜਦੋਂ ਨਰਮੇ ਨਰਮੇ 'ਚ ਤਲਾਉਂਦੇ ਹੁੰਦੇ ਸੀ, ਕੰਡੇ 'ਚ ਚੱਲ ਪਏ ਨਵੇਂ, ਤੇ ਉਦੋਂ ਫਿਰ ਆਖਿਆ ਵੀ ਇਹ ਚੱਲ, ਪਹਿਲਾਂ ਤਾਂ ਬਸੇਰੀਆਂ ਨਾਲ ਤੋਲਦੇ ਸੀਗੇ, ਮੁੜ ਕੇ ਉਹ ਕੱਛੂ ਕ ਉਹ ਕੰਡੇ ਜੇ ਚੱਲ ਪਏ, ਫਿਰ ਉਦੋਂ ਉਦੋਂ ਕੰਮ ਪਿਆ ਵੀ ਹੁਣ ਇਹਨੂੰ ਸਿੱਖੀਏ ਕਿਵੇਂ ਕਰੀਏ।
ਅੱਛਾ। ਹਾਂ। ਹਾਂ, ਕੰਡੇ। ਹਾਂ ਹਾਂ। ਹੂੰ।
ਫਿਰ ਉਹ ਇੱਕ ਦੂਆ ਲੀਖਰਾਂ ਮਾਰ ਮਾਰ ਕੇ ਮਾਰ ਮਾਰ ਕੇ ਉਹ ਸਿੱਖਣਾ ਸ਼ੁਰੂ ਕਰਤਾ। ਫਿਰ ਕੀ ਹੈ, ਉਹ ਤੀਹ ਪੈਂਤੀ ਸਾਲ ਹਲ ਵੀ ਵਾਹਿਆ, ਉਦੋਂ ਮੁੜ ਕੇ ਹਲ ਵਾਹੁੰਦੇ ਦੇ ਨਾਲ ਹੀ ਕਰਿਆਨਾ ਦੁਕਾਨ ਕਰ ਲਈ। ਫਿਰ ਉਦੋਂ ਭੁੱਸ ਪੈ ਗਿਆ, ਉਦੋਂ ਫਿਰ ਸਿੱਖਣਾ ਸ਼ੁਰੂ ਕਰਤਾ। ਹੈਂ, ਹੌਲੀ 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 ਦਰਖਤ 'ਤੇ ਚੜ੍ਹਨ ਵਾਲੀ ਗੱਲ ਬਣ ਗਈ। ਤੇ ਉਹ ਉਹ ਆਹ ਗੱਲ ਹੀ ਇੱਕ ਚੱਲੀ, ਅੱਠ ਨੌ ਵਰੇ ਹੋ ਗਏ, ਇੱਥੇ ਮੇਰੇ ਹਾਣ ਦੇ ਹੀ ਹੈ, ਤੇ ਉਹ ਗਿਆਰਾਂ ਗਿਆਰਾਂ ਪੜ੍ਹੇ ਹੋਏ ਹੈ ਉਹ ਟਾਈਮ ਦੇ ਦਸ ਦਸ। ਤੇ ਉਹ ਮੈਨੂੰ ਕਿ ਲੰਬੜਦਾਰ ਦਾ ਮੁੰਡਾ ਪ੍ਰੀਤਮ ਪ੍ਰੀਤਮ ਉਹ ਆ ਗਿਆ, ਮੈਨੂੰ ਆਂਹਦਾ ਬਈ ਸਾਡੇ ਨਾਲ ਤਾਂ ਤੂੰ ਹੀ ਚੰਗਾ ਰਹੇਗਾ। ਵਾ ਕਿਉਂ?
ਹੂੰ ਹੂੰ।
ਆਂਹਦਾ ਤੂੰ ਤਾਂ ਜਿਹੜਾ ਪਹਿਲਾਂ ਮਹੀਆਂ ਚਾਰੀਆਂ, ਫੇਰ ਹਲ ਵਾਹਿਆ, ਤੇ ਫਿਰ ਫੇਰ ਤੂੰ ਆਹ ਦੁਕਾ ਦੁਕਾਨਦਾਰੀ ਵੀ ਕਰ ਲਈ, ਖੇਤੀ ਵੀ ਨਾਲ ਕਰੀ ਗਿਆ। ਆਂਹਦਾ ਅਸੀਂ ਹੋ ਜੇ ਦੇ ਤੁਰੇ ਫਿਰਦੇ ਆ। ਮੈਂ ਕਿਹਾ ਭਾਈ ਅੱਡੋ ਅੱਡੀ ਪਰਾ ਲੱਭਤਾ ਹੈ।
ਹੂੰ।
ਤੁਹਾਡਾ ਅਭਿਆਸ ਇੱਧਰ ਖੇਤੀ 'ਚ ਪੈ ਗਿਆ, ਮੇਰਾ ਅਭਿਆਸ ਖੇਤੀ 'ਚ ਵੀ ਪੈ ਗਿਆ, ਦੁਕਾਨਦਾਰੀ 'ਚ ਵੀ ਪੈ ਗਿਆ, ਪੜ੍ਹਾਈ 'ਚ ਵੀ ਪੈ ਗਿਆ, ਮੈਂ ਆਪਦਾ ਇਹ ਕਰੀ ਗਿਆ।
ਹੂੰ।
ਤੇ ਪਰ ਜਿਹੋ ਜਿਹਾ ਹੁਣ ਮੇਰਾ ਸਿਸਟਮ ਜਿਹਾ ਚੱਲੀ ਜਾਂਦਾ ਕਈ ਦੇ ਮੁਤਲਕ ਬਹੁਤ ਠੀਕ ਹੀ ਹੈ।